ਕਮੀਆਂ ਪਾਈਆਂ ਗਈਆਂ ਤੇ ਕੀ ਕੀ ਸੁਧਾਰ ਹੋਣੇ ਜ਼ਰੂਰੀ ਹੈ ਇੱਥੇ?
ਹਾਂ, ਇਹ ਮੈਂ ਸਾਰੇ ਪੰਜਾਬ ਦੇ ਦੌਰੇ ਕਰਦਾ ਜੀ। ਪਹਿਲਾਂ ਵੀ ਮੈਂ ਤੁਹਾਡੇ ਇੱਥੇ ਆਇਆ, ਬੜੀ ਵਾਰੀ ਆਇਆ। ਪਹਿਲਾਂ ਯੁੱਧ ਨਸ਼ਿਆਂ ਵਿਰੁੱਧ, ਕਦੇ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ, ਜਿਹੜੀਆਂ ਸਾਡੀਆਂ ਬਹੁਤ ਸਾਰੀਆਂ ਕੰਪੇਨ ਚੱਲਦੀਆਂ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਪੰਜਾਬ ਦੇ ਲੋਕਾਂ ਨਾਲ ਜਿਹੜੇ ਵਾਅਦੇ ਪੂਰੇ ਕੀਤੇ ਸੀ, ਉਹਨਾਂ ਨੂੰ ਪੂਰੇ ਕਰਨ ਲਈ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਜੋ ਮਿਸ਼ਨ ਸਾਨੂੰ ਮਿਲਿਆ ਹੈਗਾ, ਮੇਰੇ ਨਾਲ ਸਾਡੇ ਮੇਰੇ ਜਿਹੜੇ ਐਮਐਲਏ ਕੁਲੀਗ ਹੈ ਜੀ, ਅ, ਅ, ਆਪਣੇ ਮੈਡਮ ਤੇ ਆਪਣੇ ਅਮਨਦੀਪ ਜੀ ਔਰ ਡਾਕਟਰ ਸਾਹਿਬ ਔਰ ਆਪਣੇ ਸਾਡੇ ਤੁਹਾਡੇ ਸਿਵਲ ਸਰਜਨ, ਐਸਡੀਐਮ ਔਰ ਸਾਰੇ ਜਿੰਨੇ ਵੀ ਸਾਡੇ ਐਸਐਮਓ ਆ ਤੇ ਅਸੀਂ ਸਾਰੇ ਅ, ਮਾਨ ਸਾਹਿਬ ਦੀ ਟੀਮ ਹੈ ਜੀ। ਇਹ ਮੇਰਾ ਜਿਹੜਾ ਮਿਸ਼ਨ ਹੈਗਾ ਜੀ, ਇਹ ਹੈਗਾ ਕਿ ਅਸੀਂ ਸਾਢੇ ਤਿੰਨ ਸੌ ਤੋਂ ਵੱਧ ਦਵਾਈਆਂ ਦੇ ਰਹੇ ਹਾਂ। ਅ, ਇਹ ਛੱਬੀ ਜਨਵਰੀ ਨੂੰ ਅ, ਚੌਵੀ ਦੇ ਵਿੱਚ ਜਿਹੜਾ ਸੀਗਾ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹਦੀ ਸ਼ੁਰੂਆਤ ਕੀਤੀ ਸੀ ਤੇ ਅਸੀਂ ਅ, ਪਹਿਲਾਂ ਸਾਡੇ ਕੋਲ ਇੱਕ ਸੌ ਸੱਤਰ ਮਤਲਬ ਅ, ਇੰਨੀਆਂ ਕੁ ਦਵਾਈਆਂ ਹੁੰਦੀਆਂ ਸੀਗੀਆਂ ਜਿਹੜੀ ਜਿਹਨੂੰ ਅਸੀਂ ਈਡੀਐਲ ਕਹਿੰਦੇ ਹਾਂ, ਹੁਣ ਸਾਢੇ ਤਿੰਨ ਸੌ ਤੋਂ ਵੱਧ ਹੈ। ਸਾਡੇ ਵੇਅਰ ਹਾਊਸ ਦੇ ਵਿੱਚ ਅ, ਤਕਰੀਬਨ ਤਕਰੀਬਨ ਸਾਢੇ ਤਿੰਨ ਸੌ ਦਵਾਈਆਂ ਹੈਗੀਆਂ, ਸਟੋਰਾਂ ਦੇ ਵਿੱਚ ਵੀ ਪਹੁੰਚੀਆਂ ਹੋਈਆਂ। ਅਸੀਂ ਪੇਸ਼ੈਂਟ ਦਾ ਸਰਵੇ ਕੀਤਾ ਸੀ ਕਿ ਜਿਹੜੀ ਮਰੀਜ਼ਾਂ ਨੂੰ ਦਵਾਈ ਆ, ਉਹ ਕਿਤੇ ਚਾਲੀ ਪਰਸੈਂਟ, ਕਿਤੇ ਪੰਜਾਹ ਪਰਸੈਂਟ, ਕਿਤੇ ਸੱਠ ਪਰਸੈਂਟ ਤੇ ਇੱਕ ਸਾਡੇ ਜਿਹੜਾ ਮੁਹਾਲੀ ਦਾ ਹਸਪੀਟਲ ਸੀ, ਉਹਦੇ 'ਚ ਸੀ ਅਠਾਨਵੇਂ ਪਰਸੈਂਟ ਲੋਕਾਂ ਨੂੰ ਦਵਾਈ ਮਿਲ ਰਹੀ ਆ। ਸੋ ਉਹਨੂੰ ਸਾਰੇ ਨੂੰ ਅਠਾਨਵੇਂ ਪਰਸੈਂਟ ਤੇ ਲੈ ਕੇ ਜਾਣ ਲਈ, ਜਦੋਂ ਦਵਾਈ ਸਰਕਾਰ ਦੇ ਰਹੀ ਹੈ ਫ੍ਰੀ ਤੇ ਮਰੀਜ਼ ਨੂੰ ਮਿਲਣੀ ਚਾਹੀਦੀ ਹੈ, ਇਸ ਕਰਕੇ ਮੇਰਾ ਦੌਰਾ ਜੀ ਇਹ।
ਡਾਕਟਰ ਸਾਹਿਬ, ਜਿਸ
ਮੈਨੂੰ ਪੂਰਾ ਕਰ ਲੈਣ ਦਿਓ ਜੀ, ਪਹਿਲਾਂ ਮੈਂ ਬੋਲਣਾ, ਫਿਰ ਉਸ ਤੋਂ ਬਾਅਦ ਤੁਸੀਂ ਸਵਾਲ ਪੁੱਛ ਲਿਓ ਜੀ। ਤੇ ਦੂਜਾ ਮੇਰਾ ਦੌਰਾ ਇਸ ਕਰਕੇ ਵੀ ਹੈ ਜੀ ਕਿ ਅਸੀਂ ਜੇ ਤੁਹਾਨੂੰ ਤੋਂ ਪਹਿਲਾਂ ਮੈਂ ਜਾ ਕੇ ਆਪ ਦੇਖ ਕੇ ਆਇਆ ਜੀ, ਸਾਡੇ ਕੋਲੇ ਆਕਸੀਜਨ ਦਾ ਪਲਾਂਟ ਹੈ ਜੀ, ਸਟੈਂਡ ਬਾਈ ਪਲਾਂਟ ਹੈ ਔਰ ਉਹਦੇ ਨਾਲ ਇੱਕ ਮੈਨੀਫੋਲਡ ਸਿਸਟਮ ਹੁੰਦਾ, ਉਹ ਵੀ ਮੈਂ ਦੇਖ ਕੇ ਆਇਆ, ਸਿਲੰਡਰ ਲੱਗੇ ਹੁੰਦੇ ਆ ਉਹਦੇ 'ਚ। ਇਹ ਸਾਰਾ ਸਿਸਟਮ ਨੂੰ ਆਟੋਮੈਟਿਕ ਕਰ ਰਹੇ ਹਾਂ। ਇਸੇ ਤਰ੍ਹਾਂ ਬਿਜਲੀ ਦਾ, ਜਿੱਥੇ ਵੀ ਤੁਹਾਡੇ ਕ੍ਰਿਟੀਕਲ ਏਰੀਆ ਹੈਗਾ, ਚਾਹੇ ਆਪਰੇਸ਼ਨ ਥੀਏਟਰ ਹੈ ਜੀ ਉਹ, ਚਾਹੇ ਤੁਹਾਡਾ ਜਿਹੜੀ ਐਮਰਜੈਂਸੀ ਹੈ, ਲੇਬਰ ਰੂਮ ਹੈ, ਉਹ ਜਿ- ਜਿੱਥੇ ਵੀ ਮਤਲਬ ਕ੍ਰਿਟੀਕਲ ਏਰੀਆ ਹੈਗਾ, ਉਹਦੇ ਵਿੱਚ ਇੱਕ ਤਾਂ ਆਕਸੀਜਨ ਦੀ ਜਿਹੜੀ ਹੈਗੀ ਆ, ਉਹਨੂੰ ਕ੍ਰੈਸ਼ ਟਰਾਲੀ ਕਹਿੰਦੇ, ਉਹਦੇ ਛੋਟਾ ਸਿਲੰਡਰ ਹੋਏਗਾ ਤਾਂ ਕਿ ਕੋਈ ਦਿੱਕਤ ਨਾ ਆਵੇ, ਅੰਬੋ ਬੈਗ ਹੋਣਗੇ। ਮਤਲਬ ਤਿੰਨ ਦੀਆਂ ਚਾਰ ਲੇਅਰ ਕਰ ਰਹੇ ਹਾਂ ਅਸੀਂ। ਬਿਜਲੀ ਦੀ ਸਪਲਾਈ ਦਾ ਵੀ ਉੱਥੇ ਯੂਪੀਐਸ ਲੱਗਿਆ ਹੋਏਗਾ ਕਿ ਅੱਧੇ ਘੰਟੇ ਦੀ ਬੈਕਅਪ ਹੋਏਗੀ। ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਨਰੇਟਰ ਦੀ ਬੈਕਅਪ ਹੈ ਔਰ ਹੌਟਲਾਈਨ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ ਵਿੱਚ, ਡਿਸਟ੍ਰਿਕਟ ਹਸਪਤਾਲ, ਸਬ ਡਿਵੀਜ਼ਨ ਹਸਪਤਾਲ, ਸੀਐਚਸੀ 'ਚ ਸਾਰਿਆਂ ਦੇ ਵਿੱਚ ਪ੍ਰੋਸੈਸ ਚੱਲਦੀ ਪਈ ਹੈ। ਸਾਰਿਆਂ ਦੇ ਵਿੱਚ ਹੌਟਲਾਈਨ ਕਰ ਰਹੇ ਹਾਂ। ਆਕਸੀਜਨ ਦੀ ਸਪਲਾਈ ਦੇ ਵੀ ਚਾਰ ਚਾਰ ਲੇਅਰ ਕਰ ਰਹੇ ਹਾਂ ਜੀ। ਦਵਾਈਆਂ ਸਾਰੀਆਂ ਦੇ ਰਹੇ ਹਾਂ। ਪਹਿਲਾਂ ਅਸੀਂ ਹਜ਼ਾਰ ਕੁ ਡਾਕਟਰ ਭਰਤੀ ਕਰ ਚੁੱਕੇ ਹਾਂ, ਸਪੈਸ਼ਲਿਸਟ ਸਾਰੇ ਮਿਲਾ ਕੇ, ਟੀਚਰਸ, ਇੱਕ ਹਜ਼ਾਰ ਡਾਕਟਰ ਹੋਰ ਆ ਰਹੇ ਆ। ਇਹਨਾਂ ਜਿਹੜੇ ਤੁਹਾਡੇ ਮੈਂ ਮੈਂ ਕਿਹਾ ਹੈਗਾ ਡਿਸਟ੍ਰਿਕਟ ਹਸਪਤਾਲ, ਸਬ ਡਿਵੀਜ਼ਨ ਹਸਪੀਟਲ ਔਰ ਸੀਐਚਸੀ 'ਚ, ਇਹਨਾਂ ਦੇ ਵਿੱਚ ਪੂਰੇ ਡਾਕਟਰ ਹੋਣਗੇ, ਚੌਵੀ ਘੰਟੇ ਉੱਥੇ ਰਹਿਣਗੇ ਜੀ। ਇਹਨਾਂ ਦੇ ਵਿੱਚ ਹਾਰਟ ਅਟੈਕ ਤੱਕ ਜਿਹੜੇ ਸਾਡੇ ਹੈਗੇ, ਅਸੀਂ ਪੰਜ ਸੌ ਤਿਰਾਸੀ ਬੰਦਿਆਂ ਦਾ ਜਿਹੜਾ ਪੰਜਾਹ ਹਜ਼ਾਰ ਵਾਲਾ ਟੀਕਾ ਲਾ ਕੇ, ਅੱਜ ਮੈਂ ਤਰਨ ਤਾਰਨ ਤੋਂ ਆ ਰਿਹਾ, ਉੱਥੇ ਜਿਹੜਾ ਹੈਗਾ ਮਤਲਬ ਉਹ ਦਸ ਬੰਦਿਆਂ ਦਾ ਉੱਥੇ ਤਰਨ ਤਾਰਨ ਦੇ ਵਿੱਚ ਇਲਾਜ ਸਾਡੇ ਵਾਸਤੇ ਬੜਾ ਬੜਾ ਵੱਡਾ ਚੈਲੰਜ ਸੀ। ਮੈਨੂੰ ਸਾਡੀ ਟੀਮ ਨੇ ਕਿਹਾ ਕਿ ਮੰਤਰੀ ਜੀ, ਜੇ ਤੁਸੀਂ ਤਰਨ ਤਾਰਨ ਚ ਕਰਾ ਗਏ ਨਾ ਜੀ, ਤਾਂ ਅਸੀਂ ਤੁਹਾਨੂੰ ਮੰਨ ਜਾਂਗੇ। ਤੇ ਹੁਣ ਉਹ ਖੁਸ਼ ਆ ਵੀ ਤਰਨ ਤਾਰਨ ਚ ਵੀ ਹੋ ਰਿਹਾ, ਪਠਾਨਕੋਟ 'ਚ ਵੀ ਹੋ ਰਿਹਾ। ਜਿਹੜੇ ਗੁਰਦਾਸਪੁਰ ਦੇ ਵਿੱਚ ਹੜ੍ਹ ਆਏ, ਉੱਥੇ ਸੱਤ ਪਿੰਡਾਂ ਜਿਹੜੇ ਕੱਟ ਜਾਂਦੇ ਸੀ, ਉੱਥੇ ਜਿਹੜੀ ਅਸੀਂ ਹੈਗੀ ਆ ਬੋਟ ਐਂਬੂਲੈਂਸ ਦਾ ਬੰਦੋਬਸਤ ਕੀਤਾ, ਉਹਦੀ ਖਬਰ ਆਈ ਸੀ। ਮੀਡੀਆ ਦਾ ਮੈਂ ਧੰਨਵਾਦ ਕਰਦਾ ਕਿ ਉੱਥੇ ਅੱਠ ਲੇਡੀਜ਼ ਹੈ ਜਿਨ੍ਹਾਂ ਦੀ ਡਿਲੀਵਰੀ ਹੋਣੀ ਆ, ਉਹਨਾਂ ਦਾ ਕੀ ਬਣੂਗਾ? ਉਹਨਾਂ ਨੂੰ ਇੱਧਰ ਸ਼ਿਫਟ ਕਰਕੇ ਦੋ ਦੀ ਡਿਲੀਵਰੀ ਹੋ ਗਈ ਆ, ਬੱਚੇ ਹੈਲਦੀ ਆ। ਔਰ ਉਹਨਾਂ ਨੂੰ ਸਾਰਿਆਂ ਨੂੰ ਕਿਹਾ ਵੀ ਜਿਹੜਾ ਬੰਦਾ ਬਿਮਾਰ ਹੈ, ਉਹਨੂੰ ਹਸਪਤਾਲ 'ਚ ਰਹਿਣ ਲਈ ਵੀ ਦਿਆਂਗੇ, ਰੋਟੀ ਪਾਣੀ ਵੀ ਦਿਆਂਗੇ। ਔਰ ਉੱਥੇ ਜਿਹੜਾ ਅਸੀਂ ਹੈਗਾ ਸਾਰਾ ਦਵਾਈਆਂ ਦਾ, ਸਾ- ਸਾਡੀਆਂ ਉੱਥੇ ਟੀਮਾਂ ਗਈਆਂ ਹੋਈਆਂ ਜੀ ਬੋਟ ਐਂਬੂਲੈਂਸ ਦੇ ਵਿੱਚ। ਉੱਥੇ ਕੈਂਪ ਲਗਾ ਰਹੇ ਆ, ਲੋਕਾਂ ਨੂੰ ਜਿਹੜੀਆਂ ਅ, ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮਾਰੀਆਂ, ਮੱਛਰਾਂ ਨਾਲ ਹੋਣ ਬਿਮਾਰੀਆਂ, ਉਹਨਾਂ ਦੀ ਦਵਾਈ ਵੀ ਦੇ ਰਹੇ ਆ, ਉਹਨਾਂ ਦਾ ਸਾਰਾ ਚੈੱਕਅਪ ਵੀ ਕਰ ਰਹੇ ਆ। ਸੋ ਅਸੀਂ ਜਿਹੜਾ ਕੋਨੇ-ਕੋਨੇ ਤੱਕ ਮਾਨ ਸਾਹਿਬ ਨੇ ਪਾਣੀ ਵੀ ਪਹੁੰਚਾਇਆ, ਦਵਾਈ ਪਹੁੰਚਾ ਰਹੇ ਆ, ਆਕਸੀਜਨ, ਬਿਜਲੀ ਦੀ ਸਪਲਾਈ, ਲਿਫਟਾਂ ਕੰਮ ਕਰਦੀਆਂ ਹੋਣ, ਸਾਫ਼ ਸਫਾਈ ਹੋਵੇ ਹਸਪਤਾਲਾਂ ਦੇ ਵਿੱਚ, ਡਾਕਟਰ, ਸਾਰਾ ਮੈਡੀਕਲ ਸਟਾਫ ਮਿਲ ਕੇ ਤਨਦੇਹੀ ਨਾਲ ਲੋਕਾਂ ਦੀ ਸੇਵਾ ਕਰਨ। ਕਿਸੇ ਕਿਸਮ ਦੀ ਜਿਹੜੀ ਮਾਲ ਪ੍ਰੈਕਟਿਸ ਹੈ, ਉਹ ਵੀ ਲੱਭਦੇ ਫਿਰਦੇ ਆ। ਜਦੋਂ ਕਿਤੇ ਮੀਡੀਆ ਕੋਲੋਂ ਸਾਨੂੰ ਕੋਈ ਐਕਸ਼ਨੇਬਲ ਇਨਫੋਰਮੇਸ਼ਨ ਆਉਂਦੀ ਹੈ, ਉਹ 'ਤੇ ਕੰਮ ਕਰਦਾ। ਡਾਕਟਰ ਅਮਨਦੀਪ ਜੀ ਖੁਦ ਬੜੇ ਐਕਟਿਵ ਹੈ ਜੀ ਸਾਡੇ ਜਿਹੜੇ, ਮਤਲਬ ਇਹ ਖੁਦ ਵੀ ਡਾਕਟਰ ਹੈ, ਬੜਾ ਐਡਵਾਂਟੇਜ ਹੈ ਜੀ ਮੈਨੂੰ ਮੈਨੂੰ ਬੜਾ ਸਹਾਰਾ ਰਹਿੰਦਾ, ਮੈਨੂੰ ਨਾਲ ਦੀ ਨਾਲ ਦੱਸਦੇ ਰਹਿੰਦੇ ਆ। ਸੋ ਇਹ ਸਾਰੀਆਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਜਿਹੜੀਆਂ ਸੇਵਾ, ਏ ਕਲਾਸ ਸੇਵਾ ਦੇਣੀ ਆ। ਔਰ ਇਸੇ ਤਰ੍ਹਾਂ ਜਿਹੜਾ ਸਾਡੇ ਆਮ ਆਦਮੀ ਕਲੀਨਿਕ 'ਚ ਆ, ਉਹਨਾਂ 'ਚ ਦਵਾਈਆਂ ਪਹਿਲਾਂ ਅੱਸੀ ਸੀ, ਹੁਣ ਅਸੀਂ ਇੱਕ ਸੌ ਸੱਤ ਕਰਤੀਆਂ। ਅਠੱਤੀ ਟੈਸਟ ਹੁੰਦੇ ਸੀ, ਸੰਤਾਲੀ ਕਰਤੇ। ਡੇਂਗੂ ਦਾ ਟੈਸਟ ਵੀ ਉੱਥੇ ਜੀ, ਪ੍ਰੈਗਨੈਂਸੀ ਦਾ ਟੈਸਟ ਵੀ ਉੱਥੇ ਹੀ, ਗਰਭਵਤੀ ਔਰਤਾਂ ਦੀ ਦੇਖਭਾਲ ਵੀ ਉੱਥੇ ਹੀ, ਜੇ ਜਿਹੜੇ ਰੇਬੀਜ਼ ਨਾਲ ਬੱਚੇ ਬੰਦੇ ਜਿਹੜੇ ਸੀਗੇ ਡੌਗ ਬਾਈਟਸ ਦੇ ਨਾਲ, ਉਹਦੀ ਵੀ ਉੱਥੇ ਟੀਕਾ ਲਾਣਾ ਉੱ- ਉਹ ਵੀ ਉੱਥੇ ਕਰਤਾ। ਅ, ਕਾਲੇ ਪੀਲੀਏ ਦਾ, ਏਡਸ ਦਾ ਟੈਸਟ ਹਰ ਮੁਹੱਲਾ ਕਲੀਨਿਕ ਦੇ ਵਿੱਚ। ਆਪਣੀਆਂ ਸਰਵਿਸਿਜ਼ ਨੂੰ ਐਕਸਪੈਂਡ ਕਰ ਰਹੇ ਹਾਂ ਜੀ। ਹੁਣ ਜਿਹੜਾ ਅਸੀਂ ਅ, ਅ, ਆਪਣਾ ਜਿਹੜਾ ਸੰਡੇ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਤੇ ਸਾਡੇ ਨੈਸ਼ਨਲ ਕਨਵੀਨਰ ਲਾਂਚ ਕਰਨਗੇ, ਸਾਰੀ ਇਨਫੋਰਮੇਸ਼ਨ ਤੁਹਾਡੇ WhatsApp ਤੇ ਹੋਏਗੀ ਕਿ ਤੁਸੀਂ ਹਸਪਤਾਲ 'ਚ ਆਏ ਸੀ, ਆ ਜਿਹੜਾ ਤੁਹਾਡਾ ਹੁਣ ਤੁਹਾਨੂੰ ਦਵਾਈ ਦਿੱਤੀ ਆ, ਆ ਤੁਹਾਡੇ ਟੈਸਟ ਦੀਆਂ ਰਿਪੋਰਟਾਂ ਹੈਗੀਆਂ, ਫਲਾਣੇ ਦਿਨ ਆਉਣਾ, ਨਹੀਂ ਆਣਗੇ, ਮੁੱਖ ਮੰਤਰੀ ਸਾਹਿਬ ਦਾ ਉਹਨਾਂ ਨੂੰ ਰਿਕਾਰਡਡ ਮੈਸੇਜ ਆਏਗਾ ਕਿ ਤੁਸੀਂ ਬੀਬਾ ਜੀ, ਤੁਹਾਡੇ ਪ੍ਰੈਗਨੈਂਸੀ ਸੀ, ਤੁਸੀਂ ਹਸਪਤਾਲ 'ਚ ਆਏ ਸੀ, ਤੁਹਾਡਾ ਚੈੱਕਅਪ ਡਿਊ, ਆ ਜਾਓ। ਤੁਸੀਂ ਸ਼ੂਗਰ ਦੀ ਦਵਾਈ ਲੈ ਕੇ ਗਏ ਸੀ, ਅੱਜ ਤੁਹਾਡਾ ਚੈੱਕਅਪ ਦਾ ਡਿਊ, ਆਓ ਸ਼ੂਗਰ ਟੈਸਟ ਕਰਾਓ ਤੇ ਦਵਾਈ ਲੈ ਜਾਓ। ਸੋ ਇਸ ਤਰ੍ਹਾਂ ਦੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ ਲੋਕਾਂ ਨੂੰ ਦੇ ਰਹੇ ਹਾਂ। ਬਾਕੀ ਯੋਗਾ ਵੀ ਹੋ ਰਿਹਾ ਹਸਪਤਾਲਾਂ ਦੇ ਵਿੱਚ। ਸਾਰੇ ਕ੍ਰਿਟੀਕਲ ਕੇਅਰ ਬਲਾਕ ਜਿਹੜੇ ਬਣ ਰਹੇ ਆ ਤੁਹਾਡੇ ਸੀਸੀਬੀ ਪੰਜਾਹ ਪੰਜਾਹ ਬੈੱਡ ਦੇ, ਤੁਹਾਡੇ ਵੀ ਇੱਥੇ ਬਣੇਗਾ ਜੀ। ਉਹਦੇ ਵਿੱਚ ਵੀਹ ਬੈੱਡ ਜਿਹੜੇ ਹੈਗੇ ਆ, ਉਹ ਵੈਂਟੀਲੇਟਰ ਵਾਲੇ ਹੋਣਗੇ। ਇਹ ਨਹੀਂ ਕਹੇਗਾ ਕੋਈ ਮਤਲਬ ਇਹਨੂੰ ਵੈਂਟੀਲੇਟਰ ਦੀ ਲੋੜ ਆ, ਇਹਨੂੰ ਪੀਜੀਆਈ ਲੈ ਜਾਓ ਜਾਂ ਕਿਤੇ ਪ੍ਰਾਈਵੇਟ 'ਚ ਲੈ ਜਾਓ। ਇੱਥੇ ਹੀ ਸਾਰਾ ਕੁਝ ਹੋਇਆ ਕਰੇਗਾ। ਡਾਕਟਰ ਦੀ ਟ੍ਰੇਨਿੰਗ ਵੀ ਕਰ ਰਹੇ ਹਾਂ ਨਾਲ ਦੀ ਨਾਲ।
ਹਾਂ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਯੁੱਧ ਨਸ਼ੇ ਵਿਰੁੱਧ ਆਪਣੀ ਮੁਹਿੰਮ ਚੱਲੀ ਹੈ, ਪਰ ਕਈ ਹਸਪੀਟਲ ਦੇ ਵਿੱਚ, ਜਿੱਥੇ ਜਿੱਦਾਂ ਜ਼ਿਲ੍ਹਾ ਹਸਪੀਟਲ ਹੈ, ਉੱਥੇ ਸਾਈਕੈਟ੍ਰਿਸਟ ਡਾਕਟਰਾਂ ਦੀ ਬਹੁਤ ਜ਼ਿਆਦਾ ਕਮੀ ਹੈ।
ਹਾਂਜੀ।
ਜੇ ਆਪਾਂ ਮੋਗਾ ਦੀ ਗੱਲ ਕਰੀਏ ਤਾਂ ਇੱਥੇ ਸਿਰਫ ਇੱਕ ਹੈ ਜੀ।
ਜੀ ਹਾਂ, ਉਹਦੇ ਵਿੱਚ ਅਸੀਂ ਮੈਂ ਜਿੰਨੇ ਵੀ ਪੰਜਾਬ ਦੇ ਸਾਈਕੈਟ੍ਰਿਸਟ ਸਾਰਿਆਂ ਨਾਲ ਗੱਲ ਕੀਤੀ, ਬਹੁਤ ਸਾਰਿਆਂ ਨੇ ਸਾਡੇ ਮਿਸ਼ਨ ਨੂੰ ਜੁਆਇਨ ਕੀਤਾ ਜੀ। ਉਹ ਜਿੱਥੇ ਕਿਤੇ ਸਾਡੇ ਕੋਲ ਨਹੀਂ, ਅਸੀਂ ਇੰਪੈਨਲ ਕਰਦੇ ਹਾਂ, ਉਹਨਾਂ ਨੂੰ ਪੰਦਰਾਂ ਸੌ ਰੁਪਏ ਪਰ ਆਰ ਦਿੰਦੇ ਹਾਂ। ਇਸੇ ਤਰ੍ਹਾਂ ਅਨਸਥੈਟਿਸਟ ਵੀ ਕਰਦੇ ਹਾਂ। ਸਾਡੇ ਕੋਲ ਇਹ ਕਮੀ ਜਿਹੜੇ ਜਿਹੜੇ ਰੇਡੀਓਲੋਜਿਸਟ ਹੁੰਦੇ ਆ, ਜਿਹੜੇ ਅਲਟਰਾਸਾਊਂਡ ਜਾਂ ਐਕਸਰੇ ਪੜ੍ਹਦੇ ਆ ਜਾਂ ਕਰਦੇ ਆ, ਉਹਨਾਂ ਦੀ ਵੀ ਕਮੀ ਆ। ਗਾਇਨੋਕੋਲੋਜਿਸਟ ਦੀ ਵੀ ਕਮੀ ਆ। ਮੈਡੀਕਲ ਸਪੈਸ਼ਲਿਸਟ ਤੁਹਾਡੇ ਇੱਕ ਹੈ ਇੱਥੇ, ਚਾਰ ਲਾਣੇ ਚਾਹੁੰਦੇ ਆ। ਉਹ ਕੁੜੀ ਕੁੜੀ ਦਾ ਵਿਆਹ ਹੋ ਗਿਆ, ਉਹ ਅ, ਅੰਮ੍ਰਿਤਸਰ ਸਾਹਿਬ ਜਾਣਾ ਚਾਹੁੰਦੀ ਹੈ, ਉਹਨੂੰ ਰੋਕਿਆ ਹੋਇਆ ਕਿ ਬੇਟੇ ਤੂੰ ਰੁਕ ਜਾ। ਤੁਹਾਡੇ ਗਾਇਨੋਕੋਲੋਜਿਸਟ ਹੈ, ਉਹਦੇ 'ਚ ਕੋਟ ਈਸੇ ਖਾਨ ਲੱਗੀ ਹੈ, ਮੇਰੇ ਕਲਾਸ ਫੈਲੋ ਦੀ ਨੂੰਹ ਹੈ।
ਮੈਂ ਆਪਣੇ ਕਲਾਸ ਫੈਲੋ ਨੂੰ ਵੀ ਮਨਾਇਆ, ਬੱਚੇ ਦੇ ਸਿਰ ਤੇ ਵੀ ਪਿਆਰ ਦੇ ਕੇ ਆਇਆ ਵੀ ਬੱਚੇ, ਤੁਸੀਂ ਇੱਥੇ ਕੰਮ ਕਰੋ, ਤੁਹਾਨੂੰ ਮੈਂ ਸਾਲ ਬਾਅਦ ਲਾ ਦਾਂਗਾ। ਸੋ ਇਸ ਤਰ੍ਹਾਂ ਕਰਕੇ ਕੁੱਲ ਮਿਲਾ ਕੇ ਜਿਹੜੇ ਆਈਐਮਏ ਦੇ ਨਾਲ ਵੀ ਕੋਆਰਡੀਨੇਟ ਕਰਕੇ, ਡਾਕਟਰਾਂ ਨੂੰ ਪੈਨਲ ਕਰਕੇ, ਜਿਹੜੇ ਬੰਦੇ ਕੰਮ ਕਰਨ ਵਾਲੇ ਆ, ਉਹਨਾਂ ਦੀ ਏਜ ਜਿਹੜੀ ਆ, ਉਹਨਾਂ ਨੂੰ ਅਠਵੰਜਾ ਸਾਲ ਤੋਂ ਬਾਅਦ ਉਹਨਾਂ ਨੂੰ ਲਗਾਤਾਰ ਐਕਸਟੈਂਸ਼ਨ ਦੇ ਕੇ ਪੈਂਹਠ ਸਾਲ ਤੱਕ। ਸੋ ਬਹੁਤ ਸਾਰੀ ਸਟ੍ਰੈਟਜੀ ਜਿਹੜੀ ਹੈਗੀ ਆ, ਜਿੰਨੇ ਜਿਹੜੇ ਬੰਦੇ ਪੀਜੀ ਕਰਦੇ ਆ, ਉਹਨਾਂ ਨੂੰ ਪਹਿਲੀ ਵਾਰੀ ਆ ਕਿ ਅਸੀਂ ਉਹਨਾਂ ਨੂੰ ਸਿੱਧੀ ਅਪਾਇੰਟਮੈਂਟ ਲੈਟਰ ਦੇ ਦਿੱਤੀ ਆ ਵੀ ਜੁਆਇਨ ਕਰੋ। ਬੱਚੇ ਰਿਲੈਕਟੈਂਟ ਹੁੰਦੇ ਆ, ਬਾਹਰੋਂ ਦੂਜੇ ਸੂਬਿਆਂ ਤੋਂ ਆਏ ਹੋਏ ਸੀਗੇ, ਬਟ ਉਹਦੇ ਚੋਂ ਦੋ ਸੌ ਪੰਜਾਹ ਦੇ ਵਿੱਚੋਂ ਸਵਾ ਕੁ ਸੌ ਨੇ ਜੁਆਇਨ ਕੀਤਾ ਔਰ ਬਾਕੀ ਸਵਾ ਸੌ ਜਿਹੜਾ ਹੈਗਾ ਉਹ ਕੋਈ ਦਸ ਲੱਖ, ਕੋਈ ਵੀਹ ਲੱਖ ਰੁਪਏ ਜਮ੍ਹਾਂ ਕਰਾ ਰਹੇ ਆ। ਚਲੋ, ਉਹਦੇ ਨਾਲ ਵੀ ਅਸੀਂ ਜਿਹੜੇ ਬਾਕੀ ਡਾਕਟਰ ਕਰਾਂਗੇ।
ਅ, ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਲਾਸਟ ਦਿਨ ਜਲੰਧਰ ਵਿੱਚ ਇੱਕ ਪ੍ਰੋਬਲਮ ਆਈ, ਟੈਕਨੀਕਲ ਪ੍ਰੋਬਲਮ ਸੀ ਆਕਸੀਜਨ ਪਲਾਂਟ ਦੇ ਵਿੱਚ, ਤੁਸੀਂ ਸਾਰੇ ਪਲਾਂਟ ਵੀ ਚੈੱਕ ਕਰ ਰਹੇ ਹੋ, ਕਿਤੇ ਹੋਰ ਕਮੀਆਂ ਨਜ਼ਰ ਆ ਰਹੀਆਂ ਨੇ?
ਦੇਖੋ, ਜਦੋਂ ਆਪਣੇ ਕੋਲੇ ਕੋਈ ਇਸ ਤਰ੍ਹਾਂ ਦਾ ਵਾਕਿਆ ਹੋਵੇ, ਆਪਾਂ ਨੂੰ ਉਹ ਤੋਂ ਸਬਕ ਸਿੱਖਣਾ ਚਾਹੀਦਾ। ਔਰ ਅਸੀਂ ਇਹ ਸਾਰੇ ਪੰਜਾਬ ਦੇ ਵਿੱਚ ਮੈਂ ਸਾਰੇ ਜਿੰਨੇ ਸਿਵਲ ਸਰਜਨ ਹੈ, ਮੈਡੀਕਲ ਸੁਪਰਡੈਂਟ ਹੈ, ਐਸਐਮਓ ਆ, ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਸਖਤ ਹਦਾਇਤਾਂ ਵੀ ਦਿੱਤੀਆਂ ਕਿ ਉਹ ਜ਼ਰੂਰੀ ਨਹੀਂ ਹੈ ਕਿ ਜਿਹੜਾ ਬੰਦਾ ਉਹਦਾ ਪਲਾਂਟ ਆਪਰੇਟਰ ਹੈ ਉਹਨੇ ਦੇਖਣਾ, ਸਿਵਲ ਸਰਜਨ ਵੀ ਦੇਖੇ। ਜੇ ਮੈਂ ਖੁਦ ਜਾ ਕੇ ਦੇਖ ਰਿਹਾ ਤਾਂ ਸਿਵਲ ਸਰਜਨ ਵੀ ਦੇਖ ਸਕਦਾ ਔਰ ਉਹਨੂੰ ਐਸਐਮਓ ਵੀ ਦੇਖੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ। ਔਰ ਹਸਪਤਾਲ ਦੇ ਸਾਰੇ ਬੰਦੇ ਜਿਹੜੇ ਇੰਟਰਨ ਹੈ, ਜਿਹੜੇ ਆਪਣੇ ਕਲਾਸ ਫੋਰ ਹੈ ਜਾਂ ਜਿਹੜੇ ਤੁਹਾਡੇ ਵਾਰਡ ਅਟੈਂਡੈਂਟ ਹੈ ਜਾਂ ਜਿਹੜੇ ਤੁਹਾਡੇ ਹਾਊਸ ਜੌਬ ਇਹਨਾਂ ਨੂੰ ਦਿੱਤੀ, ਅਸੀਂ ਨਵੇਂ ਡਾਕਟਰ ਦਿੱਤੇ, ਉਹਨਾਂ ਦਾ ਉਹਨਾਂ ਦਾ ਤੀਹ ਤੋਂ ਪੰਜਾਹ ਹਜ਼ਾਰ ਕੀਤਾ, ਡਾਕਟਰਾਂ ਨੂੰ ਪੰਜ, ਦਸ, ਪੰਦਰਾਂ ਦਿੱਤਾ। ਸੋ ਇਹਨਾਂ ਨੂੰ ਬਹੁਤ ਸਾਰੀਆਂ ਸਹੂਲਤਾਂ ਦੇ ਰਹੇ ਆ। ਜਿਹੜੇ ਜਿਹੜੇ ਬੱਚੇ ਡੀਐਨਬੀ ਕਰਦੇ ਆ, ਉਹਨਾਂ ਨੂੰ ਦਿੱਤਾ। ਤੁਹਾਡੇ ਵੀ ਡੀਐਨਬੀ ਡੀਐਨਬੀ ਸ਼ੁਰੂ ਕਰਨੀ ਹੈ ਸਾਰੇ ਗਾਇਨੀ ਦੇ ਵਿੱਚ। ਉਹਦੇ ਨਾਲ ਬੱਚੇ ਇੱਥੇ ਰਹਿਣਗੇ, ਜਿਹੜੇ ਪੜ੍ਹਨ ਵਾਲੇ ਬੱਚੇ ਹੋਣਗੇ ਨਾ, ਇੱਥੇ ਰਹਿਣਗੇ ਗਾਇਨੀ ਚ, ਪੀਡੀਆਟ੍ਰਿਕਸ। ਸੋ ਇਹ ਜਿਹੜੀਆਂ ਟੀਥਿੰਗ ਟਰਬਲ ਹੈਗੀਆਂ ਜੀ, ਅਸੀਂ ਇਹਨੂੰ ਓਵਰਕਮ ਕਰਾਂਗੇ ਤੇ ਬਹੁਤ ਸਾਰੇ ਉਪਰਾਲੇ ਕਰ ਰਹੇ ਹਾਂ ਜੀ। ਜਦੋਂ ਕੋਈ ਇੱਕ ਵਾਰੀ ਬਾਹਲਾ ਸਿਸਟਮ ਵਿਗੜਿਆ ਹੋਵੇ, ਉਹਨੂੰ ਸੁਧਾਰਨ ਲਈ ਟਾਈਮ ਲੱਗ ਜਾਂਦਾ ਥੋੜ੍ਹਾ ਜਿਹਾ, ਲੇਕਿਨ ਹੁਣ ਅਸੀਂ ਕਾਫੀ ਕੰਫਰਟੇਬਲ ਪੋਜੀਸ਼ਨ 'ਚ ਆ ਰਹੇ ਹਾਂ ਹੌਲੀ ਹੌਲੀ।
ਡਾਕਟਰ ਸਾਹਿਬ।
ਚੌਵੀ ਬਾਈ ਸੱਤ ਦੇ ਕੁਝ ਹੈਲਥ ਸੈਂਟਰ ਨੇ ਜ਼ਿਲ੍ਹੇ 'ਚ, ਚੌਵੀ ਬਾਈ ਸੱਤ ਦੀ ਸਰਵਿਸਿਜ਼ ਲਈ, ਜਿਸ ਤਰ੍ਹਾਂ ਕੋਈ ਡਿਲੀਵਰੀਜ਼ ਹੁੰਦੀਆਂ ਜਾਂ ਕੁਝ, ਪਰ ਉੱਥੇ ਮੋਸਟਲੀ ਬੰਦ ਰਹਿੰਦੇ ਆ ਕਿਉਂਕਿ ਸਟਾਫ ਦੀ ਭਾਰੀ ਕਮੀ ਹੈ ਜੀ, ਕਿਉਂਕਿ ਉਹ ਬੰਦ ਹੀ ਹੈ ਜੀ, ਉਹ ਤਕਰੀਬਨ ਡਿਊਟੀ ਟਾਈਮਸ ਹੀ ਖੁੱਲ੍ਹੇ ਹੁੰਦੇ ਆ ਜੀ।
ਹਾਂਜੀ, ਹਾਂ, ਉਹ ਅਸੀਂ ਜਿੰਨੇ ਅਸੀਂ ਦੋ ਸੌ ਪੱਚੀ ਕੁ ਹਸਪਤਾਲ ਹੈਗੇ ਜੀ, ਜਿਹੜੇ ਤੁਹਾਡੇ ਸਾਰੇ ਜ਼ਿਲ੍ਹਾ ਹਸਪਤਾਲ ਔਰ ਇਕਤਾਲੀ ਜਿਹੜੇ ਹੈਗੇ ਆ ਤੁਹਾਡੇ ਉਹ ਹੈਗੇ ਆ ਜੀ ਆਪਣੇ ਸਬ ਡਿਵੀਜ਼ਨ ਹਸਪੀਟਲ, ਔਰ ਇੱਕ ਸੌ ਬਾਹਠ ਦੇ ਕਰੀਬ ਹੈਗੇ ਜਿਹੜੇ ਸਾਡੇ ਕਮਿਊਨਿਟੀ ਹੈਲਥ ਸੈਂਟਰ ਆ, ਜਿੱਥੇ ਸਪੈਸ਼ਲਿਸਟ ਦੀਆਂ ਪੋਸਟਾਂ ਹੁੰਦੀਆਂ। ਹੁਣ ਇਹਨਾਂ ਦੇ ਵਿੱਚ ਜਿਹੜੇ ਇੱਕ ਹਜ਼ਾਰ ਡਾਕਟਰ ਇੱਥੇ ਹੀ ਭੇਜਾਂਗੇ, ਉਹਨਾਂ ਨੂੰ ਅਸੀਂ ਚੁਆਇਸ ਇਹ ਦੇ ਰਹੇ ਵੀ ਇੱਥੇ ਜਾਣਾ ਤੁਸੀਂ। ਇਹਦੇ ਨਾਲ ਸਾਡੇ ਡਾਕਟਰ ਪੂਰੇ ਹੋ ਜਾਣਗੇ। ਬਾਰਾਂ ਸੌ ਨਰਸਾਂ ਦੀ ਭਰਤੀ ਆ ਰਹੀ ਹੈ ਜੀ, ਨਰਸਸ, ਸਟਾਫ ਨਰਸਸ ਭੇਜਾਂਗੇ। ਸੋ ਬਾਕੀ ਜਿਹੜਾ ਲੋਕਲ ਸਟਾਫ ਹੈ, ਜਿਹੜਾ ਕੋਈ ਸਫਾਈ ਸੇਵਕ ਹੈ ਜਾਂ ਦੂਜੇ ਲੋਕਲ ਹਾਇਰ ਕਰ ਸਕਦੇ ਆ। ਜਦੋਂ ਅਸੀਂ ਹਰ ਬੰਦੇ ਦੀ ਜੇਬ ਦੇ ਵਿੱਚ ਦਸ ਲੱਖ ਦਾ ਬੀਮੇ ਦਾ ਕਾਰਡ ਹੋਏਗਾ ਤੇ ਹਸਪਤਾਲਾਂ 'ਚ ਆਉਣਗੇ, ਇਹਨਾਂ ਨੂੰ ਯੂਜ਼ਰ ਚਾਰਜਸ ਵੱਧ ਜਾਣਗੇ ਇਹਨਾਂ ਦੇ। ਸੋ ਇਹਨਾਂ ਕੋਲੇ ਤੁਹਾਡੀ ਹੁਣ ਕਿੰਨੀ ਕਲੈਕਸ਼ਨ ਹੈਗੀ ਹੈ ਜੀ? ਤੁਹਾਡੇ ਐਸਐਮਓ ਸਾਹਿਬ, ਕਿੰਨੀ ਕਲੈਕਸ਼ਨ ਹੈ ਪਰ ਮੰਥ ਤੁਹਾਡੀ? ਆਯੂਸ਼ ਦੀ ਕਿੰਨੀ ਕਲੈਕਸ਼ਨ ਹੈ?
ਸਰ, ਸਾਡੇ ਕੋਲੇ ਆਯੁਸ਼ਮਾਨ ਦੀ ਤਕਰੀਬਨ ਅੱਠ ਲੱਖ ਹੈਗੀ ਹੈ।
ਅੱਠ ਲੱਖ। ਦੇਖੋ, ਜਿਹੜਾ ਤੁਹਾਡਾ ਮਾਤਾ ਕੌਸ਼ੱਲਿਆ ਹਸਪਤਾਲ ਹੈ, ਉਹ ਵੀ ਜ਼ਿਲ੍ਹਾ ਹਸਪਤਾਲ ਹੈ, ਉੱਥੇ ਮੈਡੀਕਲ ਕਾਲਜ ਵੀ ਹੈ, ਉਹਨਾਂ ਦੀ ਹੈਗੀ ਹੈ ਜੀ ਚਾਲੀ ਤੋਂ ਪੰਤਾਲੀ ਲੱਖ।
ਸੋ ਇਹਨਾਂ ਨੂੰ ਅਸੀਂ ਪਰਸੂਏਟ ਕਰ ਰਹੇ ਹਾਂ ਕਿ ਤੁਸੀਂ ਹੋਰ ਆਪਰੇਸ਼ਨ ਕਰੋ, ਤੁਹਾਡੇ ਕੋਲੇ ਸਪੈਸ਼ਲਿਸਟ ਹੈਗੇ ਆ, ਗਾਇਨੋਕੋਲੋਜਿਸਟ ਹੈਗੇ ਆ, ਸਿਜ਼ੇਰੀਅਨ ਕਰੋ ਤੁਸੀਂ, ਜਿਹੜੇ ਜਿੰਨੇ ਵੀ ਤੁਹਾਡੇ ਸ- ਦੂਜੀਆਂ ਸਰਜਰੀਜ਼ ਕਰੋ, ਐਂਡੋਸਕੋਪਿਕ ਸਰਜਰੀਜ਼ ਕਰੋ, ਉਹਦੇ ਨਾਲ ਤੁਸੀਂ ਪੈਸੇ ਕਲੇਮ ਕਰੋ, ਅ, ਫਰਿਸ਼ਤੇ ਸਕੀਮ ਦੇ ਵਿੱਚ ਵੀ ਪੈਸੇ ਕਲੇਮ ਕਰੋ। ਸੋ ਇਹ ਆਪਣੀ ਜੇ ਤੁਸੀਂ ਕਲੈਕਸ਼ਨ ਇਹ ਵੀ ਆਪਣਾ ਚਾਲੀ, ਮੈਂ ਕਹਿੰਦਾ ਪੰਤਾਲੀ ਲੱਖ ਨਹੀਂ, ਜੇ ਪੱਚੀ ਲੱਖ ਵੀ ਕਰ ਲੈਣਗੇ ਤਾਂ ਇਹਨਾਂ ਨੂੰ ਜਿਹੜਾ ਤੁਸੀਂ ਜਿਹੜੀ ਬਾਕੀ ਦੇ ਜਿਹੜੇ ਸਪੋਰਟਿੰਗ ਸਟਾਫ ਹੈ ਉਹ ਰੱਖਣ ਦੇ ਵਿੱਚ ਕੋਈ ਛੋਟੀ ਮੋਟੀ ਰਿਪੇਅਰ ਕਰਨੀ, ਉਹ ਪੈਸੇ ਸਰਕਾਰ ਨਹੀਂ ਲੈਂਦੀ, ਇਹਨਾਂ ਕੋਲ ਰਹਿੰਦੇ ਆ ਜੀ ਉਹ।
ਡਾਕਟਰ ਸਾਹਿਬ
ਮੰਤਰੀ ਜੀ, ਦੋ ਢਾਈ ਸਾਲ ਪਹਿਲਾਂ ਮੋਗੇ ਸਿਵਲ ਹਸਪਤਾਲ ਦੇ ਵਿੱਚ ਯੂਜ਼ਰ ਚਾਰਜਸ 'ਚ ਲੱਖਾਂ ਰੁਪਏ ਦਾ ਘੁਟਾਲਾ ਹੋਇਆ ਸੀ। ਉਹਨੂੰ ਲੈ ਕੇ ਫਰੀਦਕੋਟ ਦੀ ਸਿਵਲ ਸਰਜਨ ਦੀ ਟੀਮ ਅ, ਜਾਂਚ ਕਰ ਰਹੀ ਹੈ। ਉਹ ਜਾਂਚ ਕਿੰਨੀ ਦੇਰ 'ਚ ਪੂਰੀ ਹੋਊਗੀ? ਕਿਉਂਕਿ ਇੱਕ ਮਹੀਨਾ ਆਲਰੇਡੀ ਹੋ ਚੁੱਕਾ ਜਾਂਚ ਚੱਲਦੀ ਨੂੰ।
ਉਹਦੇ ਵਿੱਚ ਤੁਹਾਡੇ ਜਿਹੜੀ ਅਹ, ਉਹਦੇ ਵਿੱਚ ਐਕਸ਼ਨ ਹੋ ਚੁੱਕਿਆ ਜੀ, ਐਸਐਮਓ ਤੇ ਐਕਸ਼ਨ ਹੋ ਗਿਆ ਤੁਹਾਡਾ ਜਿਹੜਾ ਸੀਗਾ ਉਹਦੇ ਨਾਲ ਡੀਲ ਕਰਦਾ ਸੀ। ਉਹਦੇ ਜਦੋਂ ਸਾਡੇ ਧਿਆਨ 'ਚ ਆ ਬਿਲਕੁਲ, ਉਹ ਉਹਦੇ ਤੇ ਬਿਲਕੁਲ ਜਲਦੀ ਹੋ ਜਾਏਗੀ ਜੀ। ਅਸੀਂ ਉਹਦੇ 'ਚ ਐਕਸ਼ਨ ਕਰਤਾ, ਉਹਦੀ ਰਿਪੋਰਟ ਆ ਵੀ ਚੁੱਕੀ ਆ, ਐਕਸ਼ਨ ਹੋ ਵੀ ਚੁੱਕਿਆ, ਸ਼ੁਰੂ ਹੋ ਚੁੱਕਿਆ ਸਾਰਾ, ਬਿਲਕੁਲ ਉਹਦੇ ਤੇ ਪੂਰੀ ਕਾਰਵਾਈ ਹੋ ਰਹੀ ਹੈ।
ਮੰਤਰੀ ਸਾਹਿਬ, ਇੱਕ ਜਿਹੜੇ ਤੁਸੀਂ ਕਾਰਡ ਦੀ ਗੱਲ ਕੀਤੀ ਹੈ, ਜਿਹੜਾ ਪੰਜਾਬ ਸਰਕਾਰ ਵੱਲੋਂ ਦਸ ਲੱਖ ਦਾ ਸ਼ੁਰੂ ਕਰ ਰਿਹਾ, ਇੱਕ ਵਾਰੀ ਬਰੀਫ ਕਰ ਦਿਓ ਉਹਦੇ 'ਚ ਕੀ ਟਰਮ ਐਂਡ ਕੰਡੀਸ਼ਨ ਹੋਣਗੀਆਂ, ਫੈਮਿਲੀ ਕਿੰਨੇ ਉਹਦੇ 'ਚ ਆਕੂਪਾਈ ਹੋਊਗੀ, ਕਿਵੇਂ ਉਹ ਯੂਜ਼ ਹੋਊਗਾ, ਉਹ ਇੱਕ ਵਾਰੀ ਕਨਫ- ਕਰ ਦਿਓ ਜੀ।
ਉਹਦੇ ਵਿੱਚ ਜੀ ਸਾਰੇ ਪੰਜਾਬੀ ਜੀ, ਜਿਹਦੇ ਕੋਲੇ ਪੰਜਾਬ ਦਾ ਆਧਾਰ ਕਾਰਡ ਹੈ ਤੇ ਜਿਹਦੇ ਕੋਲੇ ਵੋਟਰ ਕਾਰਡ ਹੈ ਤੇ ਉਹਨਾਂ ਦੇ ਬੱਚੇ, ਉਹਨਾਂ ਦੇ ਮਾਪੇ, ਉਹਨਾਂ ਦੇ ਭੈਣ ਭਰਾ, ਜੇ ਕੋਈ ਲੜਕੀ ਹੈ, ਕੋਈ ਬਾਈ ਚਾਂਸ ਅਨਫੋਰਚੂਨੇਟਲੀ ਉਹਦਾ ਡਿਵੋਰਸ ਹੋ ਗਿਆ ਜਾਂ ਉਹ ਵਿਡੋ ਹੈ, ਤੇ ਉਹ ਤੇ ਉਹਦੇ ਬੱਚੇ ਵੀ ਸਾਰੇ ਕਵਰ ਹੋਣਗੇ ਜੀ, ਪੰਜਾਬ ਦੇ ਸਾਰੇ ਬੰਦੇ। ਜੇ ਬਸ ਸਿਰਫ ਤੇ ਸਿਰਫ ਕੋਈ ਕੰਡੀਸ਼ਨ ਨਹੀਂ ਹੈ ਜੀ, ਕੋਈ ਧਰਮ, ਜਾਤ, ਇਕਨੋਮਿਕ ਕੋਈ ਕ੍ਰਾਈਟੇਰੀਆ ਨਹੀਂ ਹੈ। ਬਹੁਤ ਸਿੰਪਲੀਫਾਈ ਕਰਤਾ, ਯੂਨੀਵਰਸਲ ਕਵਰੇਜ ਹੈ, ਪਹਿਲੀ ਸਰਕਾਰ ਹੈ ਜੀ। ਔਰ ਜਿਹੜੀ ਇਹ ਬਹੁਤ ਵੱਡਾ ਇੱਕ ਇਨੀਸ਼ੀਏਟਿਵ ਹੈ, ਇਹਦੇ ਨਾਲ ਪੰਜਾਬ ਦੇ ਲੋਕਾਂ ਦਾ ਆਲਰੇਡੀ ਜਿਹੜੇ ਸਾਡੇ ਇਨੀਸ਼ੀਏਟਿਵ ਹੈ, ਇਹਦੇ ਨਾਲ ਲੋਕਾਂ ਨੂੰ ਘੱਟੋ ਘੱਟ ਵੀ ਹਜ਼ਾਰ ਪੰਦਰਾਂ ਸੌ ਕਰੋੜ ਦਾ ਪਰ ਜਿਹੜੇ ਆਊਟ ਆਫ ਪਾਕਟ ਐਕਸਪੈਂਸਸ ਹੈ ਜੀ, ਗਰੀਬ ਬੰਦਿਆਂ ਦਾ ਇਲਾਜ ਹੋ ਰਿਹਾ, ਦਵਾਈਆਂ ਮਿਲ ਰਹੀਆਂ, ਤੁਸੀਂ ਵੀ ਮੰਨਦੇ ਹੋ। ਤੇ ਇਹ ਇਹਦੇ ਨਾਲ ਕੀ ਹੋਏਗਾ ਕਿ ਜੇ ਕੋਈ ਰੱਬ ਨਾ ਕਰੇ ਕੋਈ ਬਾਹਲੀ ਨਾਮੁਰਾਦ ਬਿਮਾਰੀ ਹੋ ਗਈ ਜਿਹਦਾ ਇਲਾਜ ਸਾਡੇ ਕੋਲ ਨਾ ਹੋਵੇ, ਉਹ ਅ, ਜਾ ਕੇ ਕਿਤੋਂ ਵੀ ਜਿਹੜਾ ਹੈਗਾ ਉਹ ਮਤਲਬ ਕੋਈ ਵੀ ਆਪਣੇ ਇਲਾਜ ਕਰਕੇ ਨਾ ਕਰਜ਼ਾਈ ਹੋਏਗਾ, ਨਾ ਕਿਸੇ ਦਾ ਘਰ ਵਿਕੇਗਾ, ਨਾ ਕਿਸੇ ਦੇ ਗਹਿਣੇ ਵਿਕਣਗੇ ਔਰ ਨਾ ਹੀ ਕੋਈ ਖੁਦਕੁਸ਼ੀ ਕਰਨ ਨੂੰ ਮਜਬੂਰ ਹੋਏਗਾ।
ਡਾਕਟਰ ਸਾਹਿਬ, ਇੱਕ ਸਿੰਘਾਂ ਵਾਲੇ ਹਸਪੀਟਲ ਮੈਡੀਕਲ ਕਾਲਜ ਦਾ ਪਲਾਨ ਚੱਲ ਰਿਹਾ ਜੀ, ਉਹ ਸ਼ੁਰੂ ਹੋ ਰਿਹਾ ਜੀ ਕਦੋਂ?
ਉਹਦੇ ਵਿੱਚ ਹੈਗਾ ਜੀ, ਉਹਦੇ 'ਚ ਸਾਡਾ ਉਹ ਏਜੰਡੇ ਦੇ ਉੱਤੇ ਆ। ਉਹਦੇ 'ਚ ਇਸ਼ੂ ਹੈਗਾ ਵੀ ਜਿਹੜੇ ਮੈਡੀਕਲ ਕਾਲਜ ਸੀਗਾ ਅਸੀਂ ਜਿਹੜੇ ਸਾਡੇ ਕੋਲੇ ਪਹਿਲਾਂ ਤਿੰਨ ਸਾਡੇ ਕੋਲੇ ਹੁਸ਼ਿਆਰਪੁਰ, ਅ, ਆਪਣਾ ਕਪੂਰਥਲਾ ਤੇ ਮਲੇਰਕੋਟਲਾ ਦੇ ਵਿੱਚ, ਇੱਥੇ ਜਿਹੜੇ ਜਿੱਥੋਂ ਸੈਂਟਰ ਤੋਂ ਕੋਈ ਫੰਡ ਆਣੇ ਆ ਇਹਦੇ ਵਾਸਤੇ, ਅ, ਨਵੇਂ ਸ਼ਹਿਰ ਵਾਸਤੇ, ਅ, ਸੰਗਰੂਰ ਵਾਸਤੇ, ਇੱਕ ਦੋ ਹੋਰ ਹੈਗਾ ਜੀ, ਉਹਨਾਂ ਵਾਸਤੇ ਸੈਂਟਰ ਦੀ ਫੰਡਿੰਗ ਨਹੀਂ ਹੈ। ਲੇਕਿਨ ਉਹਦੇ ਵਾਸਤੇ ਸਾਨੂੰ ਸੰਗਰੂਰ ਵਾਸਤੇ ਸਾਨੂੰ ਇੱਕ ਉਹਨੂੰ ਵੈਂਚਰ ਕੈਪੀਟਲਿਸਟ ਕਹਿੰਦੇ ਆ, ਜਿਹੜਾ ਬੰਦਾ ਇਨਵੈਸਟਮੈਂਟ ਕਰਨ ਲਈ ਤਿਆਰ ਹੈ। ਔਰ ਅਸੀਂ ਪਹਿਲਾਂ ਸੋਚਿਆ ਵੀ ਨਹੀਂ ਸੀਗਾ ਜੀ, ਜਿਹੜਾ ਲਹਿਰੇ ਵਾਸਤੇ ਇੱਕ ਜਿਹੜੇ ਜਿਵੇਂ ਜੈਨ ਜੈਨਸ ਦੀ ਬਾਡੀ ਹੈਗੀ ਆ, ਉਹ ਕਹਿੰਦੇ ਅਸੀਂ ਸਾਰਾ ਬਣਾ ਦਿੰਦੇ ਆ। ਇਸੇ ਤਰ੍ਹਾਂ ਨਵੇਂ ਸ਼ਹਿਰ ਵਾਸਤੇ ਇੱਕ ਵੈਂਚਰ ਕੈਪੀਟਲਿਸਟ। ਸੋ ਸਾਨੂੰ ਤਿੰਨ ਪ੍ਰਾਈਵੇਟ ਪਲੇਅਰ ਆ ਜਿਹੜੇ ਕਹਿੰਦੇ ਅਸੀਂ ਬਣਾਵਾਂਗੇ ਤੇ ਅਸੀਂ ਉਹਨਾਂ ਦੇ ਨਾਲ ਸਾਡੀਆਂ ਟਰਮਸ ਐਂਡ ਕੰਡੀਸ਼ਨ ਚੱਲਦੀਆਂ ਹੈਗੀਆਂ, ਤਿੰਨ ਉਹ ਬਣ ਜਾਣਗੇ। ਤਿੰਨ ਜਿਹੜੇ ਸਰਕਾਰੀ ਵਾਲੇ ਆ, ਉਹ ਉਹ ਪੀਡਬਲਯੂਡੀ ਦਾ ਤੇ ਪੰਜ ਵਾਰੀ ਟੈਂਡਰ ਫੇਲ ਹੋ ਗਿਆ। ਉਹਦਾ ਅਸੀਂ ਹੁਣ ਇੱਕ ਨਵਾਂ ਜਿਹੜਾ ਸਾਰਾ ਸਿਸਟਮ ਸੈਟਅਪ ਕਰਕੇ ਇਸ ਸਾਲ ਦੇ ਵਿੱਚ ਸਾਡੇ ਛੇ ਜਿਹੜੇ ਪ- ਪੰਜ ਜਾਂ ਛੇ ਜਿਹੜੇ ਮੈਡੀਕਲ ਕਾਲਜ ਆ। ਸਿੰਘਾਂ ਵਾਲਾ ਵਾਸਤੇ ਵੀ ਸਾਡੀ ਗੱਲ ਹੋਈ ਸੀ ਜੀ, ਇੱਥੇ ਦੇ ਜਿਹੜੇ ਤੁਹਾਡੇ ਬਾਬਾ ਜੀ ਹੈਗੇ ਆ, ਉਹਨਾਂ ਦਾ ਜਨਮ ਸਥਾਨ ਇੱਥੇ ਹੈਗਾ।
ਹਾਂਜੀ ਹਾਂਜੀ
ਤੇ ਉਹ ਪਰ ਉਹਨਾਂ ਨੇ ਕਿਹਾ ਵੀ ਸਾਡੀ ਅਜੇ ਇਸ ਵੇਲੇ ਸਮਰੱਥਾ ਨਹੀਂ ਹੈ। ਇੱਥੇ ਵਾਸਤੇ ਵੀ ਕੋਈ ਨਾ ਕੋਈ ਸੱਜਣ ਮਿਲ ਜਾਏਗਾ ਜੀ। ਤੇ ਨੇਚਰਲੀ ਥੋੜ੍ਹਾ ਰਿਸੋਰਸਸ ਦਾ ਹੁੰਦਾ ਤੇ ਨਾਲੇ ਟੀਚਰਸ ਵੀ ਆ। ਸੋ ਮੈਂ ਲੱਗਿਆ ਹੋਇਆ ਟੀਚਰਸ ਵੀ ਪ੍ਰੋਡਿਊਸ ਕਰਨੇ ਆ ਜੀ, ਆਪਾਂ ਉਹਨਾਂ ਨੂੰ ਡਾਕਟਰਸ ਵੀ ਪ੍ਰੋਡਿਊਸ ਕਰਨੇ ਆ। ਸੋ ਇਹ ਇਹ ਵੀ ਇਹ ਵੀ ਕਰਾਂਗੇ ਜੀ, ਇਹ ਵੀ ਕਰਾਂਗੇ।
ਸਰ, ਮੋਗਾ ਡਿਸਟ੍ਰਿਕਟ ਹਸਪੀਟਲ 'ਚ ਤੁਹਾਨੂੰ ਕੀ ਕੀ ਕਮੀਆਂ ਲੱਗੀਆਂ?
ਡਾਕਟਰ ਸਾਹਿਬ, ਮੇਰਾ ਇੱਕ ਲਾਸਟ
ਕਿਉਂਕਿ ਅਕਸਰ ਜਦੋਂ ਕੋਈ ਸ਼ਾਮ ਨੂੰ, ਕੋਈ ਰਾਤ ਨੂੰ ਮਰੀਜ਼ ਆਉਂਦਾ ਹੈ, ਤਕਰੀਬਨ ਜਿਹੜਾ ਹੈ ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਜਾਂਦਾ। ਤੁਹਾਨੂੰ ਅੱਜ ਕੀ ਕੀ ਕਮੀਆਂ ਲੱਗੀਆਂ ਵੀ ਕੀ ਸੁਧਾਰ ਹੋਣੇ ਚਾਹੀਦੇ ਆ?
ਦੇਖੋ, ਇੱਕ ਤਾਂ ਇੱਕ ਤਾਂ ਜਿਹੜਾ ਸਾਡੇ ਅਸੀਂ ਐਂਬੂਲੈਂਸ ਦੇ ਵਿੱਚ ਅਸੀਂ ਵੈਂਟੀਲੇਟਰ ਦੇ ਰਹੇ ਹਾਂ ਤੇ ਮੈਡੀਕਲ ਕਾਲਜ ਜਿਹੜਾ ਤੁਹਾਡਾ ਡਿਸਟ੍ਰਿਕਟ ਹਸਪਤਾਲ ਹੈ, ਇੱਥੇ ਵੈਂਟੀਲੇਟਰ ਮੈਂ ਇਹ ਜਲਦੀ ਆਪਰੇਸ਼ਨ ਕਰਾਵਾਂਗਾ ਜੀ। ਇੰਟੈਂਸਿਵ ਕੇਅਰ ਯੂਨਿਟ ਹੋਣਾ ਚਾਹੀਦਾ। ਬਹੁਤ ਸਾਰੇ ਪੇਸ਼ੈਂਟ ਹੁੰਦੇ ਆ ਕਿ ਜਿਨ੍ਹਾਂ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਹੁੰਦੀ ਆ ਕਿ ਉਹ ਪੀਜੀ ਜਾ ਕੇ ਆਪਰੇਟ ਕਰਾ ਲਿਆ ਉਹਨਾਂ ਨੇ, ਲੇਕਿਨ ਉਹਨਾਂ ਨੂੰ ਜਿਵੇਂ ਜਿਸ ਤਰ੍ਹਾਂ ਤੁਹਾਡੇ ਡਾਕਟਰ ਅਨਿਲ ਕੰਬੋਜ ਸੀਗੇ ਜੀ, ਉਹਨਾਂ ਦੇ ਮਤਲਬ ਉਹਨਾਂ ਨੂੰ ਬੜੀ ਦੇਰ, ਦੇਖੋ ਕਿੰਨੀ ਦੇਰ ਉਹਨਾਂ ਨੂੰ ਅਲਟੀਮੇਟਲੀ ਉਹਨਾਂ ਦੇ ਪਰਿਵਾਰ ਨੇ ਔਰ ਜੋ ਤੁਹਾਡੇ ਮਤਲਬ ਮੇਰੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅਰਵਿੰਦ ਜੀ ਨੇ ਡਿਊਟੀ ਲਾਈ ਸੀ। ਅਸੀਂ ਚਾਹੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਟ੍ਰੈਜਡੀ ਹੋਈ ਸੀ, ਜਿਹੜੀ ਆਪਣੀ ਹੂਜ ਟ੍ਰੈਜਡੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੇ ਵਿੱਚ ਵੀ ਅਸੀਂ ਪੀਜੀਆਈ ਦੇ ਐਕਸਪਰਟ, ਇਹਦੇ ਵਿੱਚ ਡੀਐਮਸੀ ਦੇ ਐਕਸਪਰਟਸ ਉਹ ਆ ਕੇ ਦੇਖ ਕੇ ਵੀ ਗਏ ਆ। ਸੋ ਸਾਡੇ ਵਾਸਤੇ ਹਰ ਇੱਕ ਲਾਈਫ ਜਿਹੜੀ ਆ ਉਹ ਪ੍ਰੀਸ਼ੀਅਸ ਹੈ। ਇੱਥੇ ਜਿਹੜਾ ਇੱਕ ਤਾਂ ਵੈਂਟੀਲੇਟਰ ਸਪੋਰਟ ਹਰ ਹਸਪਤਾਲ 'ਚ ਹੋਣੀ ਚਾਹੀਦੀ ਆ।
ਕਿਉਂਕਿ ਸਰ ਇਹ ਆਈਸੀਯੂ ਬਹੁਤ ਦੇਰ ਦਾ ਪੈਂਡਿੰਗ ਹੈ ਜੀ।
ਸਭ ਸੁਣ ਲਓ, ਸੁਣ ਲਓ ਜੀ, ਸੁਣ ਲਓ, ਸੁਣ ਲਓ ਜੀ, ਆਈਸੀਯੂ ਦੇਖੋ ਕਰ ਰਹੇ ਹਾਂ, ਸਾਰਾ ਕੁਛ ਕਰ ਰਹੇ ਹਾਂ ਜੀ। ਉਹ ਕਈ ਵਾਰੀ ਕੀ ਹੁੰਦਾ ਕਿ ਤੁਸੀਂ ਇੱਕ ਪੱਥਰ ਹੁੰਦਾ, ਦਸ ਵਾਰੀ ਸੱਟ ਮਾਰਦੇ ਹੋ, ਉਹ ਪੱਥਰ ਸਾਬਤਾ ਹੁੰਦਾ ਤੇ ਜਦੋਂ ਗਿਆਰ੍ਹਵੀਂ ਸੱਟ ਮਾਰਦੇ ਹੋ ਉਹਦੇ ਬਾਰਾਂ ਟੋਟੇ ਹੋ ਜਾਂਦੇ ਆ। ਸੋ ਇਹਦਾ ਮਤਲਬ ਇਹ ਨਹੀਂ ਕਿ ਜਿਹੜੇ ਜਿਹੜੀ ਮੈਂ ਹੁਣ ਤੱਕ ਜਿਹੜੀ ਮੈਂ ਇਹਨੂੰ ਭਕਾਈ ਕਹਿ ਲਓ, ਕੋਸ਼ਿਸ਼ ਕਹਿ ਲਓ, ਉਪਰਾਲਾ ਕਹਿ ਲਓ, ਜਿਹੜੀ ਅਸੀਂ ਸਾਡੀ ਟੀਮ ਲੱਗੀ ਹੋਈ ਆ, ਸੋ ਇਹ ਵਿਅਰਥ ਨਹੀਂ ਜਾਏਗੀ। ਵੈਂਟੀਲੇਟਰ ਵੀ ਆਉਣਗੇ ਜੀ। ਲੁਧਿਆਣੇ ਦੇ ਵਿੱਚ ਸ਼ੁਰੂ ਕਰਾਇਆ, ਅਮ ਮਤਲਬ ਪਟਿਆਲੇ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਹੈਗਾ, ਉਹਦੇ 'ਚ ਮੋਹਾਲੀ ਦੇ ਵਿੱਚ ਸ਼ੁਰੂ ਕਰਾਇਆ, ਜਲੰਧਰ ਦੇ ਵਿੱਚ ਵੈਂਟੀਲੇਟਰ ਜਿਹੜੇ ਸਾਰੇ ਸ਼ੁਰੂ ਕਰਾਏ ਆ ਜੀ। ਬਹੁਤ ਸਾਰੇ ਹਸਪਤਾਲਾਂ ਸ਼ੁਰੂ ਹੋ ਗਏ ਆ ਜੀ, ਬਾਕੀ ਵੀ ਹੌਲੀ ਹੌਲੀ ਜਿਹੜਾ ਹੈਗਾ ਇਹ ਸਾਰੇ ਕਰਦਾ ਹੈ। ਬਹੁਤ ਬਹੁਤ
ਡਾਕਟਰ ਸਾਹਿਬ, ਇੱਕ ਲਾਸਟ ਕੁਐਸਚਨ ਹੈ ਮੇਰਾ। ਅਹ ਮੁਹੱਲਾ ਕਲੀਨਿਕ ਦੀ ਗੱਲ ਕੀਤੀ ਤੁਸੀਂ, ਹੁਣ ਟੋਟਲ ਜਿਹੜੇ ਹੋਰ ਪੰਜਾਬ ਦੇ ਵਿੱਚ ਕਿੰਨੇ ਮੁਹੱਲਾ ਕਲੀਨਿਕ ਬਣ ਰਹੇ ਔਰ ਕਦੋਂ ਤੱਕ ਇਹਨਾਂ ਦਾ?
ਹਾਂ, ਇਹ ਅੱਠ ਸੌ ਅੱਠ ਸੌ ਇਕਿਆਸੀ ਆਲਰੇਡੀ ਸੀਗੇ ਜੀ, ਦੋ ਸੌ ਹੁਣ ਨਵੇਂ ਆ ਰਹੇ ਆ, ਅਰਬਨ ਆ ਰਹੇ ਆ। ਔਰ ਉਹਦੇ 'ਚ ਜਿਹੜੇ ਵੱਡੇ ਪਿੰਡ ਆ ਜਿਨ੍ਹਾਂ ਦੀ ਆਬਾਦੀ ਜਿਹੜੀ ਹੈਗੀ ਆ ਚਾਰ ਪੰਜ ਹਜ਼ਾਰ ਤੋਂ ਉੱਪਰ ਹੈ, ਉਹਨਾਂ ਦੇ ਵਿੱਚ ਦੇ ਰਹੇ ਆ। ਜਿੱਥੇ ਜਿੱਥੇ ਬੱਸ ਸਟੈਂਡ ਹੈ, ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਸਾਹਮਣੇ ਦੇ ਰਹੇ ਆ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋ ਜਾਏ। ਦੋ ਸੌ ਹੋਰ ਆ ਰਿਹਾ ਜੀ, ਐਡ ਕਰਦੇ ਰਵਾਂਗੇ। ਇਸ ਤੋਂ ਸਿਵਾਏ ਤਿੰਨ ਹਜ਼ਾਰ ਸਾਡੇ ਕੋਲ ਹੈਲਥ ਐਂਡ ਵੈਲਨੈਸ ਸੈਂਟਰ ਹੈਗੇ ਆ, ਉਹਨਾਂ ਨੂੰ ਸਟਰੈਂਥਨ ਕਰ ਰਹੇ ਆ, ਉਹਨਾਂ ਵਿੱਚ ਵੀ ਦਵਾਈਆਂ ਦੀ ਮਾਤਰਾ ਵਧਾ ਰਹੇ ਆ।
ਸਰ, ਦੋ ਸੌ ਜਿਹੜੇ ਆ ਰਹੇ ਕਦੋਂ ਤੱਕ ਸਟਾਰਟ ਹੋ ਰਹੇ ਨੇ?
ਇਹ ਮੈਨੂੰ ਲੱਗਦਾ ਵੀ ਇਹ ਅਗਸਤ ਦੇ ਮਹੀਨੇ ਦੇ ਵਿੱਚ ਹੋ ਜਾਏਗਾ ਜੀ, ਇਹ ਰੈਡੀ, ਸੌ ਉਹਨਾਂ ਤੋਂ ਰੈਡੀ ਹੈ, ਬਾਕੀ ਵੀ ਕਰ ਦਾਂਗੇ ਜੀ।
ਡਾਕਟਰ ਸਾਹਿਬ, ਆਊਟਸੋਰਸ ਮੁਲਾਜ਼ਮਾਂ ਦੀ ਅ, ਅਕਤੂਬਰ ਦੋ ਹਜ਼ਾਰ ਚੌਵੀ ਤੱਕ ਤਨਖਾਹਾਂ ਆਈਆਂ, ਉਹਨਾਂ ਦੀਆਂ ਸਾਰੀਆਂ ਪੈਂਡਿੰਗ ਪਈ।
ਇਹ ਮੇਰੇ ਧਿਆਨ 'ਚ ਇੱਥੇ ਆਇਆ ਜੀ, ਮੈਂ ਪਰਟੀਕੂਲਰ ਵੀ ਕਿਸੇ ਬੰਦੇ ਦੀ ਵੀ ਮਤਲਬ ਕਿ ਜਿਹੜੀ ਤਨਖਾਹ ਹੈਗੀ ਆ ਉਹ ਪਹਿਲੀ ਨੂੰ, ਵੱਧ ਤੋਂ ਵੱਧ ਦਸ ਤਰੀਕ ਨੂੰ, ਜੇ ਨਹੀਂ ਹੋਏਗਾ ਤਾਂ ਇਹਦੇ 'ਚ ਮੈਂ ਬਹੁਤ ਸਟ੍ਰਿਕਟ ਹਾਂ ਜੀ। ਇਹਦੇ 'ਚ ਜਿਹੜਾ ਗਰੀਬ ਬੰਦਾ ਵਿਚਾਰਾ, ਆਊਟਸੋਰਸਸ ਤਾਂ ਉਹੀ ਹੈ ਜਿਹਨੇ ਕੁਆਲੀਫਾਈ ਵੀ ਨਹੀਂ ਕੀਤਾ ਔਰ ਉਹਨੂੰ ਤਨਖਾਹ ਵੀ ਥੋੜ੍ਹੀ ਮਿਲਦੀ ਆ, ਉਹਨੂੰ ਪੈਸੇ ਮਿਲਣੇ ਚਾਹੀਦੇ ਆ। ਉਹਨਾਂ ਵਾਸਤੇ ਵੀ ਅਸੀਂ ਮਿਨੀਮਮ ਵੇਜਸ ਦੂਜਾ ਸਾਰਾ ਲਾਗੂ ਕਰਦੇ ਹਾਂ ਜੀ।